ਤੇ ਗਾਇਸ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਵਿਖਾਵਾਂਗੇ ਘਰ ਦੇ ਕਿਹੜੇ ਕਿਹੜੇ ਕੰਮ ਕਰਨੇ ਆ, ਕਿਉਂਕਿ ਅੱਜ ਆਪਣਾ ਟਰੈਕਟਰ ਦਾ ਤਾਂ ਕੋਈ ਕੰਮ ਹੈਗਾ ਹੀ ਨਹੀਂਗਾ, ਤੇ ਜੇ ਹੋਇਆ ਮਾੜਾ ਮੋਟਾ ਬੜਾ ਕੁਝ ਕਰਨਾ ਹੈ ਕਰ ਲਾਂਗੇ। ਬਾਕੀ ਆਵੇ ਪਿੱਛੇ ਡੱਕਿਆ ਪਿਆ ਕੱਜ ਵਲੇਟ ਕੇ। ਤੇ ਹੁਣ ਤੁਹਾਨੂੰ ਮੈਂ ਸਿੱਧਾ ਬਾਹਰ ਜਾ ਕੇ ਪੈਲੀ 'ਚ ਵਿਖਾਉਣਾ ਵਾ, ਝੋਨਾ ਝੋਨਾ ਵਿਖਾਉਣੇ ਆ ਅੱਜ ਤੁਹਾਨੂੰ ਸਾਰਾ ਸਿਸਟਮ। ਪਾਣੀ ਪੂਣੀ ਲਾਇਆ ਹੋਇਆ ਪੈਲੀ ਦੇ ਵਿੱਚ। ਤੇ ਗਾਇਸ, ਆਪਾਂ ਪਹੁੰਚ ਗਏ ਸੀ ਪੈਲੀ ਦੇ ਵਿੱਚ ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਚੈੱਕ ਕਰਾ ਦਈਏ ਝੋਨਾ। ਬਾਕੀ ਤੁਸੀਂ ਕਰੋ ਚੈੱਕ, ਆ ਵੀ ਆਪਣਾ ਹੀ ਝੋਨਾ ਆ, ਸਾਰਾ ਲੰਮਾ ਥਾਂ ਪਿਛਲੇ ਵਲੋਗਾਂ 'ਚ ਤੁਸੀਂ ਵੇਖਿਆ ਹੀ ਹੋਣਾ। ਤੇ ਇੱਧਰ ਵੀ ਹੈਗਾ। ਬਾਕੀ ਹੁਣ ਆਪਾਂ ਮੋਟਰ ਕੋਲ ਪਹੁੰਚ ਚੱਲੇ ਆ। ਲਾਈਟ ਗਈ ਚਲੀ, ਚੱਲ ਕੋਈ ਨਹੀਂ। ਕਰੋ ਚੈੱਕ। ਆਪਣਾ ਝੋਨਾ ਇੱਥੋਂ ਸ਼ੁਰੂ ਹੁੰਦਾ, ਇੱਥੋਂ ਆ ਜਿਹੜਾ ਸਾਰਾ ਥਾਂ ਆਪਣਾ ਇੱਧਰ ਇੰਨਾ ਹੀ ਆ ਲੰਮਾ। ਆਹ ਕਿੱਲਾ ਵੀ ਆਪਣੇ ਕੋਲ ਹੀ ਆ। ਉਹ ਉੱਥੋਂ ਵੱਟ ਆਉਂਦੀ ਇਹਦੀ, ਉਹ ਉੱਥੋਂ ਇਹ ਕਰਕੇ ਸਿੱਧੀ ਇੱਥੋਂ ਐ, ਫਿਰ ਇੱਧਰੋਂ ਅੱਗੇ ਐ ਹੋ ਜਾਂਦਾ, ਉਧਰ ਨੂੰ ਜਾ ਕੇ ਉੱਥੋਂ ਫਿਰ ਐ ਹੋ ਜਾਂਦੀ ਵੱਟ, ਉੱਥੋਂ ਫਿਰ ਐ ਆ ਜਾਂਦੀ ਲੰਮੀ। ਉਹ ਮੋ ਉਹ ਜਿਹੜਾ ਨਿੰਮਾਂ ਨਹੀਂ ਦੀਆਂ ਨਿੱਕੀਆਂ ਨਿੱਕੀਆਂ ਉੱਥੋਂ ਤੱਕ। ਬਾਕੀ ਮੈਂ ਗੇੜਾ ਮਾਰਨੇ, ਨਾਲੇ ਤੁਹਾਨੂੰ ਚੈੱਕ ਕਰਾਉਣਾ ਨਾਲ ਨਾਲ। ਹੁਣ ਮੈਂ ਤੁਹਾਨੂੰ ਉਸ ਸਾਈਡ ਨੂੰ ਜਾ ਕੇ ਵਿਖਾਉਣਾ ਵਾ। ਤੇ ਗਾਇਸ, ਆਪਾਂ ਹੁਣ ਉਰਲੇ ਪਾਸੇ ਆ ਗਏ ਹਾਂ, ਮੋਟਰ ਹੈਗੀ ਆਪਣੀ ਉੱਥੇ। ਇੱਥੋਂ ਚੈੱਕ ਕਰ ਲਓ, ਇੱਥੋਂ ਆਪਣੀ ਪੈਲੀ ਇੱਧਰੋਂ ਐ ਆ ਜਾਂਦੀ ਇੱਕ ਵੱਟ, ਆਹ ਵੱਟ ਸਿੱਧੀ ਗਈ ਆ ਉਹ ਉੱਥੇ ਨਿੰਮਾਂ ਕੋਲ, ਜਿੱਥੇ ਮੈਂ ਤੁਹਾਨੂੰ ਆਖਿਆ ਸੀਗਾ। ਉਧਰੋਂ ਐ ਨੂੰ ਐ ਜਾ ਕੇ ਐ ਆ ਜਾਂਦਾ ਆਪਣੇ ਥਾਂ। ਬਾਕੀ ਤੁਸੀਂ ਮੋਟਰ ਚੈੱਕ ਕਰ ਸਕਦੇ ਜੀ।
ਤੇ ਗਾਇਸ, ਹੁਣ ਆਪਾਂ ਆ ਗਏ ਸੀ ਗੇੜਾ ਮਾਰ ਕੇ ਰਾਹ ਦੇ ਉੱਤੇ। ਤੁਹਾਨੂੰ ਇੱਕ ਚੀਜ਼ ਦਿਖਾਵਾਂ, ਪਹਿਲਾ ਦਰਖਤ, ਦੂਜਾ, ਉਸ ਤੋਂ ਬਾਅਦ ਤੀਜਾ ਦਰਖਤ, ਫਿਰ ਉਹ ਚੌਥਾ ਵਿੱਚ, ਫਿਰ ਉਦੋਂ ਅੱਗੇ ਪੰਜਵਾਂ, ਉਦੋਂ ਅੱਗੇ ਦੋ ਛੋਟੀਆਂ ਨਿੰਮਾਂ ਨੇ। ਦੋ ਤਿੰਨ ਦਰਖਤ ਆਪਣੀ ਮੋਟਰ ਤੇ ਵੀ ਹੈਗੇ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਇਸੇ ਵੇਖ ਲਓ, ਸਾਰੇ ਰਾਹ ਤੇ ਕਿਤੇ ਨਹੀਂ ਦਰਖਤ ਹੈਗਾ, ਉੱਥੇ ਹੈਗੇ ਬਸ, ਉਹ ਵੀ ਉੱਥੇ ਘਰ ਨੇ ਥੋੜ੍ਹੇ ਤਾਂ ਕਰਕੇ। ਇੱਕ ਸਫੈਦਾ ਉੱਥੇ ਹੈਗਾ ਮੋਟਰ ਤੇ, ਜਾਂ ਦੋ ਤਿੰਨ ਥੋੜ੍ਹੇ ਜਿਹੇ ਉੱਥੇ ਦਰਖਤ ਹੈਗੇ ਆ। ਬਾਕੀ ਇਸ ਰਾਹ ਦੇ ਉੱਤੇ ਵੇਖ ਲਓ, ਕਿਤੇ ਵੀ ਦਰਖਤ ਨਹੀਂ ਕੋਈ ਵੀ ਹੈਗਾ। ਤੇ ਪਰ ਆਪਾਂ ਲਾਏ ਹੋਏ ਦਰਖਤ ਆਪਦੇ ਮੱਥੇ ਦੇ ਅੱਗੇ। ਤੇ ਬਾਕੀ ਉਹ ਵੇਖ ਲਓ, ਅੱਗੇ ਵੀ ਇੰਨੇ ਕੋਈ ਖਾਸ ਦਰਖਤ ਨਹੀਂ ਹੈਗੇ, ਬਸ ਇੱਕ ਹੀ ਦਰਖਤ ਆ, ਉਹ ਵੀ ਅੱਗੇ ਉੱਥੇ ਹਵੇਲੀ ਹੈਗੀ ਇੱਕ, ਉੱਥੇ ਦਰਖਤ ਹੈਗੇ ਜਾਂ। ਬਾਕੀ ਆਪਾਂ ਆਪਦੇ ਰਾਹ ਦੇ ਉੱਤੇ ਲਾਏ ਹੋਏ ਝੋਨੇ ਦੇ ਸਾਹਮਣੇ ਪੈਲੀ ਦੇ। ਛਾਂ ਛੂ ਵਧੀਆ ਰਹਿੰਦੀ ਹੈ ਇੱਥੇ, ਜੇ ਕਿਤੇ ਬਹਿਣਾ ਹੋਵੇ ਦੁਪਹਿਰਾਂ ਵੇਲੇ ਮੰਨ ਕੇ ਚਲੋ ਤੇ ਬਹਿ ਵੀ ਸਕਦਾ ਬੰਦਾ ਜਦੋਂ ਗੇੜਾ ਗੂੜਾ ਮਾਰਨ ਆਵੇ। ਤੇ ਬਾਕੀ ਹੁਣ ਆਪਾਂ ਜਾਂਦੇ ਹਾਂ ਘਰੇ, ਤੇ ਘਰੇ ਜਾ ਕੇ ਵੇਖਦੇ ਹਾਂ, ਜੇ ਕੰਮ ਹੋਇਆ ਤੈਨੂੰ ਵਿਖਾ ਦਾਂਗੇ, ਨਹੀਂ ਤਾਂ ਫਿਰ ਆਪਾਂ ਸ਼ਾਮ ਨੂੰ ਵਲੌਗ ਬਣਾ ਲਾਂਗੇ। ਵੈਸੇ ਮੇਰਾ ਇਰਾਦਾ ਅੱਜ ਟਰੈਕਟਰ ਧਵਾ ਕੇ ਲਿਆਉਣ ਦਾ, ਤੇ ਬਾਕੀ ਵੇਖਣਾ ਰੋਟੀ ਰੂਟੀ ਖਾ ਕੇ ਨਹਾ ਨੂਹ ਕੇ ਜਾਣਾ, ਟਰੈਕਟਰ ਧਵਾ ਕੇ ਲਿਆਉਣਾ। ਤੇ ਗਾਇਸ, ਹੁਣ ਆਪਾਂ ਘਰੇ ਆ ਗਏ ਸੀਗੇ ਤੇ ਮੈਂ ਕਿਹਾ ਚੱਲ ਤੁਹਾਨੂੰ ਚੈੱਕ ਕਰਾ ਦਈਏ, ਆਪਣਾ ਝੋਨਾ ਵੀ ਲੱਗੀ ਜਾਂਦਾ। ਉਹ ਵੇਖ ਲਓ ਸਾਹਮਣੇ, ਚੈੱਕ ਕਰ ਲਓ। ਤੇ ਗਾਇਸ, ਆਪਾਂ ਸਵੇਰੇ ਜੋ ਕੰਮ ਕੀਤਾ ਮੈਂ ਤੁਹਾਨੂੰ ਵਿਖਾਇਆ ਸੀਗਾ। ਹੁਣ ਆਪਾਂ ਸ਼ਾਮ ਹੋ ਗਈ, ਹੁਣ ਅੱਗੇ ਲੱਗੇ ਹਾਂ ਪੱਠੇ ਵੱਢਣ, ਤੇ ਪੱਠੇ ਵੱਢ ਹੀ ਲਏ ਨੇ ਇੱਕ ਹਿਸਾਬ ਦੇ, ਤੇ ਹੁਣ ਆਪਾਂ ਘਰੇ ਲਿਜਾਣੇ ਨੇ। ਤੇ ਆਵੇ ਰੱਖਦੇ ਆ, ਜੋੜਦੇ ਆ ਤੇ ਘਰੇ ਲਿਜਾਣੇ ਆ, ਤੇ ਮੈਂ ਤੁਹਾਨੂੰ ਵਿਖਾਉਣੇ ਆ।
ਫਿਰ ਕੁਤਰਨੇ ਆ, ਫਿਰ ਖੁਰਲੀਆਂ 'ਚ ਪਾਣੇ ਆ।
ਆਹ ਰੱਸੇ ਤੇ ਆਪਾਂ ਜੋੜਦੇ ਨੇ। ਹੁਣ ਆਪਣਾ ਅੱਜ ਦਾ ਵਲੌਗ ਤਾਂ ਇੱਥੋਂ ਤੱਕ ਦਾ ਸੀਗਾ। ਬਸ ਮੈਂ ਤੁਹਾਨੂੰ ਨਿੱਕਾ ਮੋਟਾ ਕੰਮ ਕੰਮ ਜਿਹਾ ਵਿਖਾਇਆ ਘਰ ਦਾ ਜੋ ਆਪਾਂ ਕੀਤਾ। ਇੱਕ ਸਵੇਰੇ ਝੋਨੇ ਨੂੰ ਗੇੜਾ ਮਾਰਨ ਗਏ ਸਾਂ, ਹੋਰ ਆਪਾਂ ਕੁਝ ਨਹੀਂ ਕੀਤਾ, ਅੱਜ ਵਿਹਲੇ ਰਹੇ ਸਾਰੀ ਦਿਹਾੜੀ ਤੇ ਨਾ ਹੀ ਟਰੈਕਟਰ ਤੇ ਕੁਛ ਕੀਤਾ ਆਪਾਂ। ਤੇ ਮੈਂ ਤੁਹਾਨੂੰ ਆਖਿਆ ਵੀ ਆਪਾਂ ਟਰੈਕਟਰ ਧਵਾਉਣ ਜਾਵਾਂਗੇ, ਪਰ ਆਪਣਾ ਟਾਈਮ ਨਹੀਂ ਲੱਗਾ, ਆਪਾਂ ਤਾਂ ਕਰਕੇ ਟਰੈਕਟਰ ਲੈ ਕੇ ਨਹੀਂ ਗਏ ਧਵਾਉਣ ਵਾਸਤੇ। ਤੇ ਕੁਛ ਅੱਜ ਇੱਕ ਐਤਵਾਰ ਵੀ ਸੀਗਾ, ਮੈਂ ਇਹਨੂੰ ਇਹ ਸੀਗਾ, ਮੈਂ ਕਿਹਾ ਕਿ ਬੰਦ ਨਾ ਹੋਵੇ, ਇਸ ਆਪਾਂ ਧਵਾਉਣ ਜਾਣਾ ਸਰਵਿਸ ਸਟੇਸ਼ਨ। ਤੇ ਹੁਣ ਆਪਾਂ ਕੱਲ੍ਹ ਨੂੰ ਬਾਹਲੀ ਉਮੀਦ ਜੇ ਕੱਲ੍ਹ ਨੂੰ, ਹਾਂ ਬਾਹਲੀ ਉਮੀਦ ਸੌ ਦੇ ਵਿੱਚੋਂ ਸੱਤਰ ਪਰਸੈਂਟ ਚਾਂਸ ਹੈਗੇ ਮੈਂ ਲੈ ਕੇ ਜਾਵਾਂਗਾ ਧਵਾਉਣ ਵਾਸਤੇ। ਤੇ ਹੁਣ ਮੈਂ ਬੱਕਰੀ ਲੈ ਕੇ ਆਇਆ ਬਾਹਰ ਖਵਾਉਣ ਚਰਾਉਣ ਵਾਸਤੇ। ਤੇ ਬਾਕੀ ਤੁਹਾਨੂੰ ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਦਾ ਵਲੌਗ ਇੱਥੋਂ ਤੱਕ ਕਰਦਾ ਸੀਗਾ, ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ, ਤੇ ਥੋੜ੍ਹੀ ਸਪੋਰਟ ਕਰੋ, ਛੇਤੀ ਛੇਤੀ ਸਬਸਕ੍ਰਾਈਬਰ ਵਧਾਓ, ਫਿਰ ਆਪਾਂ ਟਰੈਕਟਰ ਤੇ ਮੋਡੀਫਿਕੇਸ਼ਨ ਲੈ ਕੇ ਆਵਾਂਗੇ, ਵਧੀਆ ਵਧੀਆ ਵਲੌਗ ਆਉਣ ਕਰਨਗੇ।